ਮਾਂ ਪਿਓ ਹੈ ਸਾਡੇ ਕਿਹਨੇ ਮਾਂ ਪਿਓ?
ਇਹ ਵੀ ਉਹ ਕੁਛ ਕਰਦੇ ਪਏ, ਇਹ ਵੀ ਉਹ ਕੁਛ ਕਰਦੇ ਪਏ।
ਕਮਾਈ ਕਿਹਦੀ ਪੁੱਤ ਦੀ ਖਾਨੀ, ਕਮਾਈ ਕਿਹਦੀ ਖਾਨੀ, ਕਿਹਦੀ ਖਾਂਦੀ? ਤੂੰ ਵੀ ਆ ਜਾ, ਤੂੰ ਤੂੰ ਬਣਾ ਲੈ।
ਕਰੋ ਜੀ।
ਹਾਂਜੀ ਬਾਬਾ ਜੀ, ਅੱਜ ਕੀ?
ਹਾਂਜੀ, ਮੇਰੀ ਗੱਲ ਸੁਣੋ। ਚਲੋ ਇਹਨੂੰ ਲੈ ਕੇ ਗਏ ਸੀ ਜਿਹੜਾ ਚੁੱਕ ਕੇ, ਠੀਕ ਹੈ ਨਾ? ਉਹ ਤੇ ਇਹਨਾਂ ਨੇ ਕੀਤਾ। ਇਹ ਮੇਰੇ ਤਾਇਆ ਗੁਰੂ ਜੀ, ਇਹ ਮੇਰੇ ਗੁਰੂ ਜੀ, ਮੇਰੇ ਇਹਨਾਂ ਨਾਲ ਕੋਈ ਗੱਲ ਸੀ ਵਧਾਈਆਂ ਦੀ, ਉਹ ਤਾਂ ਸਾਡਾ ਨਿਬੜ ਗਿਆ, ਠੀਕ ਆ। ਬਾਕੀ ਜਿਹੜੀ ਉਹਨਾਂ ਨੇ ਕੀਤੀ ਸੀ ਗਲਤੀ, ਉਹ ਉਹਨਾਂ ਨੇ ਮਾਫੀ ਮੰਗ ਲਈ ਆ, ਠੀਕ ਆ। ਤੇ ਬਾਕੀ ਮੈਂ ਆਪਣੀ ਤਾਏ
ਬਾਬਾ ਜੀ, ਤੁਹਾਡਾ ਰਾਜੀਨਾਮਾ ਹੋ ਗਿਆ ਉਹਨਾਂ ਦਾ, ਕੰਪਰੋਮਾਈਜ਼ ਹੋ ਗਿਆ?
ਅੰਦਰ ਹੋ ਗਿਆ ਸਾਡਾ ਕੰਪਰੋਮਾਈਜ਼।
ਬਾਬਾ ਜੀ, ਕੀ ਕਹਿਣਾ
ਬਾਬਾ ਜੀ, ਕੀ ਕਹਿਣਾ ਜੀ?
ਹਾਂਜੀ, ਨਹੀਂ, ਕੁਛ ਨਹੀਂ ਅਸੀਂ ਕਹਿਣਾ ਜੀ। ਅਸੀਂ ਕਿਸੇ ਦੇ ਖਿਲਾਫ ਨਹੀਂ ਕਹਿਣਾ, ਨਾ ਮਾੜਾ ਚੰਗਾ ਕਹਿਣਾ ਆ, ਲੇਕਿਨ ਆ ਸਾਡੀ ਧੀ ਹੈ, ਇਹਦੇ ਕਾਰਨ ਅਸੀਂ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਮਾਫ ਕਰ ਦਿੱਤਾ ਵਾ। ਸਾਡਾ ਕੰਪਰੋਮਾਈਜ਼ ਹੈਗਾ, ਸਾਡੀ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ ਹੈ। ਸਾਰਿਆਂ ਨੂੰ ਨਮਸਕਾਰ।
ਜਿਹੜੇ ਐਲੀਗੇਸ਼ਨ
ਵਰਤਨ ਦਾ ਕਰਨ ਲੱਗੇ ਸੀ, ਇਹਨੂੰ ਭਰੇ ਮੇਲੇ 'ਚ, ਭੱਦਰਕਾਲੀ ਦੇ ਮੇਲੇ 'ਚ ਚੁੱਕ ਕੇ ਲੈ ਕੇ ਗਏ।
ਸਾਰੇ ਪੁਲਿਸ ਵਾਲਿਆਂ ਨੂੰ ਪਤਾ ਇੱਥੇ ਗਵਰਨਮੈਂਟ, ਸਾਰੇ ਮੇਲੇ ਵਾਲਿਆਂ ਨੂੰ ਪਤਾ।
ਮਾਰ ਕੁਟਾਈ ਵੀ ਹੋਈ?
ਇਹ ਬੜੀ ਮੁਸ਼ਕਲ ਭੱਜ ਕੇ ਆਇਆ। ਇਹ ਉਹਨਾਂ ਦੇ ਬੂਹੇ ਤੋਂ ਬਾਂਹ ਛਡਾ ਕੇ ਭੱਜ ਕੇ ਆਇਆ ਜੇ। ਵੇਖੋ ਇਹਦੇ ਮਾਰ ਮਾਰ ਕੇ ਕੀ ਹਾਲ ਇਹਦੇ ਕੀਤਾ, ਲਾਸ਼ਾਂ ਪਾਈਆਂ ਇਹਦੇ, ਇਹਦਾ ਜਲੂਸ ਕੱਢਿਆ, ਇਹਦੇ ਵਾਲ ਖਿੱਚ ਖਿੱਚ ਕੇ ਸਾਰੇ ਕੱਟ ਦਿੱਤੇ, ਅੱਧੇ ਅੱਧੇ ਕੱਟ ਤੇ ਵਾਲ ਆ ਵੇਖੋ।
ਤੁਹਾਡੇ ਵੀ ਹੱਥ 'ਚ?
ਆ ਹੁਣ ਇਹਨਾਂ ਨੇ ਮੇਰੇ ਹੱਥੀ ਪਏ ਜੇ। ਦੇਖੋ, ਗੁੰਡਾਗਰਦੀ ਕਰਦੇ ਪਏ ਜੇ, ਨਕਲੀ ਕਿੰਨਰ ਆ ਸਾਰੇ, ਠੀਕ ਆ। ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਸਾਰਿਆਂ ਦੀ ਡਾਕਟਰੀਆਂ ਕੀਤੀਆਂ ਜਾਣ। ਜਿਹੜਾ ਅਸਲੀ ਕਿੰਨਰ ਹੋਏਗਾ, ਉਹ ਵਧਾਈ ਮੰਗੇਗਾ। ਨਕਲੀ ਕਿੰਨਰਾਂ ਦੇ ਬੈਨ ਲਾਓ।
ਤੁਹਾਡੇ ਨਾਲ ਇਹਨਾਂ ਦੇ ਨਾਲ ਕੋਈ ਗਲਤ ਹਰਕਤ ਨਹੀਂ ਹੋਈ?
ਨਾ, ਮੈਂ ਬਚਾਇਆ ਜੇ ਇਹਨੂੰ, ਠੀਕ ਆ। ਮੈਨੂੰ ਤਾਂ ਬਚਾਇਆ ਵੀ ਇੱਕ ਬੱਚਾ ਵਾ ਆਪਣੇ ਮਾਪਿਓ ਦਾ, ਚੰਗਾ ਭਲਾ ਮੁੰਡਾ ਵਾ, ਇਹਨੂੰ ਖੁਸਰਾ ਨਹੀਂ ਅਸੀਂ ਬਣਾਉਣਾ ਚਾਹੁੰਦੇ, ਠੀਕ ਆ। ਤੇ ਇਹ ਉਹਨੂੰ ਜ਼ਬਰਦਸਤ ਹਨਾ ਉਹਦੀ ਵੋਟੀ ਵੀ ਨਾਲ ਰਹਿੰਦੀ ਜੇ ਰੇਨੂ, ਉਹਦੀ ਵੋਟੀ ਦਾ ਨਾਂ ਜੇ ਲਾਰਾ ਕਾਲਾ ਉਰਫ ਮਨੋਜ, ਠੀਕ ਹੈ। ਡਿੰਪਲ ਉਰਫ ਉਹਦਾ ਨਾਂ ਹੈਗਾ ਜੇ ਬਿੱਲੂ, ਠੀਕ ਹੈ। ਡਿੰਪਲ ਬਾਬਾ ਜਿਹੜਾ ਉਰਫ ਉਹਦਾ ਨਾਂ ਬਿੱਲੂ, ਜਿਹੜਾ ਆ ਵਾ ਆ ਕਾਲੂ ਆ ਜੇ ਆ ਬੱਚਿਆਂ ਵਾਲਾ, ਠੀਕ ਆ। ਇਹ ਜੇ ਇਹ ਆਪਣੇ ਇਹ ਕੰਮ ਬੰਦ ਕਰੇ, ਇਹਨਾਂ ਤੇ ਪਰਚਾ ਹੋਣਾ ਚਾਹੀਦਾ।
ਗੁਰੂ ਦੀ ਸੇਵਾ ਕਰਦੀ, ਇਹਨੂੰ ਕਿ ਗੁਰੂ ਲੈ ਕੇ ਆ।
ਇਹ ਸਾਗਰ ਹੋਰਾਂ ਨਾਲ ਰਹਿ ਕੇ ਆ, ਉਹ ਜਿਹੜੇ ਹੈਗੇ ਆ, ਕੀ ਉਹਦਾ ਨਾਮ ਹੈ, ਗਵਾਲ ਮੰਡੀ ਵਾਲੇ, ਉਹਨਾਂ ਨਾਲ ਰਹਿ ਕੇ ਹੀਰੋਇਨ ਸਪਲਾਈ ਕਰਦਾ ਹੈ। ਉੱਥੋਂ ਫਿਰੋਜ਼ਪੁਰੋਂ ਲੈ ਕੇ ਆਂਦਾ ਸੀ 2-2 ਕਿਲੋ, 3-3 ਕਿਲੋ ਹੀਰੋਇਨ। ਖੁਸਰੇ ਦਾ ਭੇਸ ਬਣਾਇਆ ਦਾ ਸੀ ਇਹਨੇ ਵੀ ਮੈਨੂੰ ਪੁਲਿਸ ਨਹੀਂ ਰੋਕ ਸਕਦੀ, ਠੀਕ ਆ। ਤੇ ਇਹ ਅੱਜ ਵੀ ਇਹਨੇ ਇੰਨੀ ਕੋਠੀਆਂ ਕਾਰਾਂ ਬਣਾ ਲੀਆਂ, ਪੁਲਿਸ ਇਹਨਾਂ ਦੀ ਕੋਠੀਆਂ ਕਾਰਾਂ ਕਿਉਂ ਨਹੀਂ ਤੋੜਦੀ? ਇਹਨਾਂ ਨੇ ਤਾਂ ਸਮੈਕਾਂ ਦੇ ਸਿਰ ਤੋਂ ਪਾ ਲਿਆ, ਸਾਨੂੰ ਲਾਤੇ ਨਸ਼ੇ, ਠੀਕ ਆ। ਇਹ ਵੇਚਦੇ ਜੇ, ਇਹਨਾਂ ਦੀ ਜਾਂਚ ਕੀਤੀ ਜਾਵੇ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਇਹਨਾਂ ਦੀ ਡਾਕਟਰੀਆਂ ਕਰਾਈਆਂ ਜਾਣ, ਇਹ ਨਾਲ ਨਸ਼ਾ ਵੇਚਦੇ ਆ, ਨਾਲ ਨਸ਼ਾ ਮੁਕਤ ਕੀਤਾ ਜਾਵੇ, ਨਾਲ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿਨ੍ਹਾਂ ਨੇ ਨਵੇਂ ਨਵੇਂ ਲਿੰਗ ਪਰਿਵਰਤਨ ਕਰਾਏ, ਉਹਨਾਂ ਦੀ ਵੀ ਡਾਕਟਰੀ ਕੀਤੀ ਜਾਵੇ।
Thank you.
ਹਾਂਜੀ, ਅਸੀਂ ਬਾਬਾ ਡਿੰਪਲ ਜੀ ਦੇ ਚੇਲੇ ਬੋਲਦੇ ਹਾਂ ਅੰਮ੍ਰਿਤਸਰ ਤੋਂ, ਠੀਕ ਹੈ ਜੀ।
ਹਾਂਜੀ, ਜੈਸਮੀਨ ਨਾਲ ਸਾਡਾ ਥੋੜਾ ਜਿਹਾ ਰੋਲਾ ਚੱਲਦਾ ਪਿਆ ਸੀ, ਸਾਡੀਆਂ ਵਧਾਈਆਂ ਲੈ ਜਾਂਦਾ ਸੀ ਚੱਕ ਕੇ। ਉਹਨੂੰ ਅਸੀਂ ਥਾਣੇ ਲਿਆਏ ਸੀ, ਸੱਦਿਆ ਸੀ ਥਾਣੇ ਵਾਲਿਆਂ ਨੇ। ਹੁਣ ਸਾਡਾ ਕੰਪਰੋਮਾਈਜ਼ ਹੋ ਗਿਆ, ਉਹਨੇ ਮਾਫੀ ਮੰਗ ਲਈ ਸਾਡੇ ਮਾਲਕਾਂ ਕੋਲੋਂ। ਠੀਕ ਹੈ ਜੀ, ਸਾਨੂੰ ਵਧਾਈਆਂ ਵਾਪਸ ਮੋੜਨ ਵਾਸਤੇ ਉਹਨੇ ਕਹਿ ਦਿੱਤਾ ਵਾ। ਠੀਕ ਹੈ ਜੀ, ਬਾਕੀ ਸਾਨੂੰ ਅਨਾਪ ਸ਼ਨਾਪ ਬੋਲਿਆ ਸੀ, ਜੋ ਬੋਲਿਆ ਸੀ, ਬਾਕੀ ਉਹਨੇ ਮਾਫੀ ਮੰਗ ਲਈ।
ਸਾਡੀ ਇੰਸਟਾਗ੍ਰਾਮ 'ਚ ਮੂਵੀਆਂ ਬਣਾਈਆਂ ਨਜਾਇਜ਼।
ਸਾਡੀ ਇੰਸਟਾਗ੍ਰਾਮ ਤੇ ਨਜਾਇਜ਼ ਵੀਡੀਓ ਪਾਈਆਂ ਸੀ ਇਹਨੇ। ਹੁਣ ਸਾਡੇ ਕੋਲ ਮਾਫੀ ਮੰਗ ਲਈ ਹੈ।
ਅਸੀਂ ਆਪਣੇ ਮਾਲਕ ਦੀ ਸੇਵਾ ਕਰਦੇ, ਸਿੱਧੀ ਗੱਲ ਦੱਸੀ ਹੈ।
ਠੀਕ ਹੈ ਜੀ, ਮਾਫੀ ਮੰਗ ਲਈ ਹੈ।
ਅਸੀਂ ਸਿਰਫ ਆਪਣੇ ਮਾਲਕ ਦੀ ਸੇਵਾ ਕਰਦੇ ਦੇਖੋ, ਮਾਲਕ ਦੀ ਸੇਵਾ ਕਰਾਂਗੇ।
ਉਹ ਕਹਿੰਦਾ ਮੈਂ ਸੁਧਰ ਜਾਵਾਂਗਾ। ਚਲੋ ਜੀ, ਨਸ਼ੇ ਦੇ ਵਿੱਚ ਚਿੱਟਾ ਚੁੱਟਾ ਲਾਉਂਦਾ ਸੀ, ਹੁਣ ਸੁਧਰ ਜਾਏਗਾ, ਕਹਿੰਦਾ ਮੈਂ ਸੁਧਰ ਜਾਵਾਂਗਾ।
ਤੇ ਜਿਹੜੇ ਐਲੀਗੇਸ਼ਨ ਲਾਏ ਗਏ ਇੱਕ ਬਾਬੇ ਇੱਕ ਲੜਕੀ ਦੇ ਉੱਤੇ ਕਿ ਮੈਨੂੰ ਬਾਬਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜ਼ਬਰਦਸਤੀ, ਉਹਦੇ
ਨਹੀਂ ਜੀ ਨਹੀਂ, ਇਹ ਸਾਰੇ ਝੂਠੇ ਆ। ਅਸੀਂ ਕਿਹੜਾ ਡਾਕਟਰ ਆ ਜੀ? ਅਸੀਂ ਕਿਹੜਾ ਡਾਕਟਰ ਆ? ਜੋ ਵੀ ਕਰੇਗਾ ਡਾਕਟਰ ਕਰੇਗਾ, ਅਸੀਂ ਥੋੜੀ ਕਰ ਸਕਦੇ। ਅਸੀਂ ਤਾਂ ਕੁਸਰੇ ਲੋਕ, ਅਸੀਂ ਤਾਂ ਵਧਾਈਆਂ ਲੈਣੇ ਬੇਟਾ, ਸਾਨੂੰ ਅਸੀਂ ਤਾਂ ਬੱਚਿਆਂ ਦੀ ਸੁੱਖ ਮੰਗਦੇ ਆ।
ਬੱਚਿਆਂ ਦੀ ਸੁੱਖ ਮੰਗਣ ਵਾਲੇ।
ਹਾਂਜੀ, ਬਾਕੀ ਜੋ ਸਾਡਾ ਕੰਪਰੋਮਾਈਜ਼ ਹੋ ਗਿਆ ਥਾਣੇ ਦੇ ਵਿੱਚ, ਆਹ ਦੇਖੋ ਥਾਣੇ ਤੇ ਮਾਰੋ ਮਾੜਾ ਜਿਹਾ ਕੈਮਰਾ ਉੱਧਰ ਨੂੰ। ਠੀਕ ਹੈ ਜੀ, ਮਾਫੀ ਮੰਗ ਲਈ ਹੋਈ ਹੈ ਜੈਸਮੀਨ ਨੇ। ਚਲੋ ਅਸੀਂ ਵੀ ਮਾਫ਼ ਕਰ ਦਿੱਤਾ। ਜੋ ਸਾਡੇ ਮਾਲਕ ਸਾਨੂੰ ਕਹਿਣਗੇ, ਅਸੀਂ ਤਾਂ ਆਪਣੇ ਮਾਲਕਾਂ ਦੇ ਨਾਲ ਹੀ ਆ। ਬੋਲੋ ਜੈ ਸਿਆ ਰਾਮ, ਰਾਧੇ ਰਾਧੇ ਸਾਰਿਆਂ ਨੂੰ।
ਤਾਂ ਹੀ ਬਾਬਾ ਡਿੰਪਲ ਨੂੰ ਬਰਖਲਾਫ ਜੈਸਮੀਨ ਦੇ ਇੱਕ ਉਹਨਾਂ ਦੇ ਇਹਦੇ ਏਰੀਏ ਚੋਂ ਵਧਾਈਆਂ ਵਧੀਆਂ ਲਈਆਂ ਸੀ, ਉਹਦੇ ਸੰਬੰਧੀ ਵੀ ਸਾਡੇ ਏਰੀਏ ਵਧਾਈਆਂ ਕਿਉਂ ਨਹੀਂ ਲੈਂਦੀਆਂ। ਉਹ ਉਹਨਾਂ ਦਾ ਬਾਹਰ ਮਸਲਾ ਹੱਲ ਕਰਾਤਾ ਵਾ ਕਿ ਅੱਗੇ ਤੋਂ ਗਾਂਹ ਇਹੋ ਜਿਹਾ ਕੋਈ ਕੰਮ ਨਹੀਂ ਕਰੂਗਾ, ਇੱਕ ਦੂਜੇ ਦੇ ਏਰੀਏ ਚੋਂ ਆਪਣੇ ਏਰੀਏ 'ਚ ਜਾਣਗੇ।
ਤੇ ਜਿਹੜਾ ਇੱਕ ਐਲੀਗੇਸ਼ਨ ਲਗਾਇਆ ਗਿਆ ਸੀ ਕਿ ਇੱਕ ਇੱਕ ਲੜਕੀ ਨੂੰ ਬਾਬਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਨਹੀਂ, ਇਹੋ ਹੀ ਨਹੀਂ ਕੋਈ, ਸਿਰਫ ਇਹ ਸਾਡੇ ਕੋਲ ਇਹੋ ਹੀ ਜਿਹੜਾ ਇਹਨਾਂ ਏਰੀਏ 'ਚ ਵਧਾਈਆਂ ਲਈਆਂ ਨੇ ਡਿੰਪਲ ਇਹਨੇ, ਜੈਸਮੀਨ ਨੇ।
ਸਿਰਫ? ਅੱਛਾ, ਏਰੀਆ ਵਧਾਈ ਦਾ, ਹੋਰ ਕੋਈ ਨਹੀਂ ਤੁਹਾਡੇ ਕੋਲ?
ਹੋਰ ਨਹੀਂ ਕੋਈ, ਬਸ ਇਹੋ ਹੀ। ਤੇ ਇਹਨਾਂ ਨੂੰ ਹੋ ਗਿਆ ਸਮਝਾ ਵੀ ਅੱਗੇ ਤੋਂ ਗਾਂਹ ਇਹੋ ਜਿਹਾ ਕੋਈ ਨਹੀਂ ਕਰੂਗਾ।
ਠੀਕ।
ਆਪ ਆਪਣੇ ਏਰੀਏ ਜਾਣਗੇ।
ਠੀਕ ਹੈ।